Guru Gobind Singh super thermal plant Ropar ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਦੇ ਬੈਨਰ ਹੇਠ ਥਰਮਲ ਪਲਾਂਟ ਦੇ ਠੇਕਾ ਮੁਲਾਜ਼ਮਾਂ ਨੇ ਪੰਜਾਬ ਸਰਕਾਰ ਵੱਲੋਂ ਵਾਰ-ਵਾਰ ਮੀਟਿੰਗਾਂ ਕਰਨ ਤੋਂ ਬਚਣ ਦੇ ਰੋਸ ਵਿੱਚ Guru Gobind Singh super thermal plant Ropar ਦੇ ਮੁੱਖ ਗੇਟ ਤੇ ਰੋਸ ਪ੍ਰਦਰਸ਼ਨ ਕਰਕੇ ਪੰਜਾਬ ਸਰਕਾਰ ਦਾ ਪੁਤਲਾ ਫੂਕਿਆ ਹੈ। ਇਸ ਸਮੇਂ ਪ੍ਰਧਾਨ ਸਿਮਰਨਜੀਤ ਸਿੰਘ ਨੀਲੋ, ਪ੍ਰਧਾਨ ਹਰਜਿੰਦਰ ਸਿੰਘ ਆਦਿ ਹਾਜ਼ਰ ਸਨ, ਜਿਨ੍ਹਾਂ ਨੇ ਕਿਹਾ ਕਿ ਸਰਕਾਰੀ ਵਿਭਾਗਾਂ ਦੇ ਆਊਟਸੋਰਸਸ ਅਤੇ ਅਨਲਿਮਟਿਡ ਠੇਕਾ ਮੁਲਾਜ਼ਮਾਂ ਨੂੰ ਵਿਭਾਗਾਂ ਵਿੱਚ ਪੱਕਾ ਕਰਨ ਦਾ ਵਾਅਦਾ ਕਰਕੇ ਸੱਤਾ ਵਿੱਚ ਆਈ ਆਪ ਸਰਕਾਰ ਵੀ ਪਿਛਲੀਆਂ ਸਰਕਾਰਾਂ ਦੀ ਤਰ੍ਹਾਂ ਹੀ ਠੇਕਾ ਮੁਲਾਜ਼ਮਾਂ ਨੂੰ ਲਾਰੇ ਲੱਪਿਆਂ ਵਿੱਚ ਰੱਖ ਕੇ ਆਪਣਾ ਸਮਾਂ ਲੰਘਾ ਰਹੀ ਹੈ। ਇਸ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਵਿਧਾਨ ਸਭਾ ਵਿੱਚ ਠੇਕੇਦਾਰਾਂ ਅਤੇ ਕੰਪਨੀਆਂ ਵੱਲੋਂ ਆਊਟਸੋਰਸਡ ਅਤੇ ਅਨਲਿਮਟਿਡ ਠੇਕਾ ਮੁਲਾਜ਼ਮਾਂ ਦੀ ਕਿਰਤ ਵੀ ਕੀਤੀ ਜਾ ਰਹੀ ਹੈ ਅਤੇ ਅੰਨ੍ਹੀ ਲੁੱਟ ਨੂੰ ਬੰਦ ਕਰਨ ਦੇ ਐਲਾਨ ਮਗਰੋਂ ਵੀ ਠੇਕਾ ਮੁਲਾਜ਼ਮਾਂ ਨੂੰ ਠੇਕਾ ਪ੍ਰਣਾਲੀ ਦੀ ਚੱਕੀ ਵਿੱਚ ਪਿਸਣ ਲਈ ਮਜਬੂਰ ਕੀਤਾ ਜਾ ਰਿਹਾ ਹੈ।
ਜੀ, ਇਹ ਕੈਂਸਲ ਕਿਉਂ ਹੋਈ ਜੀ?
ਇਹ ਕੈਂਸਲ ਪੰਜਾਬ ਸਰਕਾਰ ਨੇ ਕੀਤੀ ਆ। ਜਿਹੜੀ ਪ੍ਰਬੰਧਕੀ ਬੋਰਡ ਦੇ ਨਾਲ ਮੀਟਿੰਗ ਹੋਈ ਸੀ, ਮੀਟਿੰਗ ਦੇ ਵਿੱਚ ਉੱਦਣ ਵੀ ਉਹਨਾਂ ਨੇ ਦੱਸਿਆ ਸੀ ਕਿ ਜਿਹੜੀ ਆ ਛੇ ਤਰੀਕ ਨੂੰ ਪੰਜਾਬ ਸਰਕਾਰ ਦੀ ਮੀਟਿੰਗ ਹੋਣੀ ਆ। ਮੀਟਿੰਗ ਦੇ ਵਿੱਚ ਜੋ ਵੀ ਥਰਮਲ ਦੇ ਜਿਹੜੇ ਮੁਲਾਜ਼ਮ ਆ, ਕੱਚੇ ਮੁਲਾਜ਼ਮ ਆ, ਉਹਨਾਂ ਦੀ ਜਿਹੜੀ ਆ ਮੰਗ ਜਿਹੜੀ ਆ ਉਹ ਪੰਜਾਬ ਸਰਕਾਰ ਦੇ ਨਾਲ ਉਹਨਾਂ ਨਾਲ ਡਿਸਕਸ ਕਰਨੀ ਸੀ। ਪਰ ਜਿਹੜੀ ਆ ਪੰਜਾਬ ਸਰਕਾਰ ਬਾਰ-ਬਾਰ ਮੀਟਿੰਗਾਂ ਦੇ ਕੇ ਮੀਟਿੰਗਾਂ ਨਹੀਂ ਕਰ ਰਹੀ ਆ, ਇਹ ਪੰਜਾਬ ਸਰਕਾਰ ਦੀ ਬਹੁਤ ਬੜੀ ਜਿਹੜੀ ਆ ਮਾੜੀ ਗੱਲ ਆ। ਇਹਨਾਂ ਨੂੰ ਵੀ ਪਿਛਲੀਆਂ ਸਰਕਾਰਾਂ ਦੀ ਤਰ੍ਹਾਂ ਇਹਨਾਂ ਨੂੰ ਵੀ ਜਿਹੜੇ ਆ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਨਤੀਜੇ ਜਿਹੜੇ ਆ ਭੁਗਤਣੇ ਪੈਣੇ ਆ, ਕਿਉਂਕਿ ਇਸੇ ਸਰਕਾਰ ਨੇ ਕਿਹਾ ਸੀ ਕਿ ਵੋਟਾਂ ਤੋਂ ਪਹਿਲਾਂ ਕਿ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਪਰ ਇਹਨਾਂ ਨੇ ਪੱਕੇ ਕਰਨੇ ਦੀ ਬਜਾਏ ਇਹ ਤਾਂ ਡੀਸੀ ਰੇਟ ਤੋਂ ਵੀ ਗਿਰ ਗਏ। ਡੀਸੀ ਰੇਟ ਵੀ ਜਿਹੜਾ ਹੈ ਇੱਕ ਸਤਾਨਵੇਂ ਰੁਪਈਏ ਡੀਸੀ ਰੇਟ ਦੇਣਾ, ਇਸ ਤੋਂ ਜਿਹੜੀ ਮਾੜੀ ਸਰਕਾਰ ਆ ਹੋਰ ਕਿਆ ਹੋ ਸਕਦੀ ਹੈ, ਜਿਹੜੇ ਇਹ ਕੱਚੇ ਮੁਲਾਜ਼ਮਾਂ ਨੂੰ, ਇੱਕ ਲੇਬਰ ਦੇ ਬੰਦਿਆਂ ਨੂੰ ਡੀਸੀ ਰੇਟ ਵੀ ਜਿਹੜਾ ਨਹੀਂ ਦੇ ਸਕਦੇ। ਸੋ ਅੱਜ ਜਿਹੜਾ ਅਸੀਂ ਇਹ ਪੁਤਲਾ ਫੂਕਿਆ ਹੈ, ਇਹ ਅਸੀਂ ਵਿਰੋਧ ਦੇ ਵਿੱਚ ਫੂਕਿਆ ਹੈ, ਕਿਉਂਕਿ ਪੰਜਾਬ ਸਰਕਾਰ ਜਿਹੜੀ ਆ ਇਹਨਾਂ ਮੁਲਾਜ਼ਮਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਪੱਕਾ ਕਰੇ ਤਾਂ ਕਿ ਜਿਹੜੇ ਆ ਇਹਨਾਂ ਦਾ ਵੀ ਭਵਿੱਖ ਸਾਰੇ ਵਰਕਰਾਂ ਦਾ ਜਿਹੜਾ ਕੁਛ ਨਾ ਕੁਛ ਬਣ ਸਕੇ। ਧੰਨਵਾਦ।
ਇਹਦਾ ਕਾਰਨ ਇਹ ਹੈ ਕਿ ਪੰਜਾਬ ਸਰਕਾਰ ਹੈ ਜਿਹੜੀ ਉਹ ਕੱਚੇ ਮੁਲਾਜ਼ਮਾਂ ਨੂੰ ਵਾਰ-ਵਾਰ ਮੀਟਿੰਗਾਂ ਦੇ ਕੇ ਭੱਜ ਜਾਂਦੀ ਹੈ। ਇਸ ਵਾਰ ਵੀ ਇਹੀ ਕਰਿਆ, ਛੇ ਤਰੀਕ ਨੂੰ ਜਿਹੜੀ ਸਬ ਕਮੇਟੀ ਨਾਲ ਮੀਟਿੰਗ ਦਿੱਤੀ ਸੀ, ਉਹ ਫੇਰ ਮੁੱਕਰ ਗਈ ਸਰਕਾਰ। ਤੋਂ ਵਾਰ-ਵਾਰ ਸਰਕਾਰ ਜਿਹੜੀ ਕੱਚੇ ਮੁਲਾਜ਼ਮਾਂ ਨਾਲ ਮਜ਼ਾਕ ਕਰ ਰਹੀ ਹੈ। ਪੱਚੀਵੀਂ ਛੱਬੀਵੀਂ ਵਾਰ ਮੀਟਿੰਗ ਦੇ ਕੇ, ਜਦੋਂ ਦੀ ਸਰਕਾਰ ਬਣੀ ਹੈ ਸਿਰਫ ਇੱਕ ਮੀਟਿੰਗ ਕਰੀ ਹੈ ਮੁੱਖ ਮੰਤਰੀ ਨੇ, ਉਹ ਵੀ ਜਲੰਧਰ, ਉਹ ਵੀ ਵੋਟਾਂ ਤੋਂ ਡਰਦਿਆਂ ਨੇ। ਉਸ ਟਾਈਮ ਜਲੰਧਰ ਦੀਆਂ ਜਿਮਨੀ ਚੋਣਾਂ ਸੀਗੀਆਂ। ਪਰ ਹੁਣ ਲਗਾਤਾਰ ਜਿਹੜੀ ਸਰਕਾਰ ਹੈ ਉਹ ਕੱਚੇ ਮੁਲਾਜ਼ਮਾਂ ਮਜ਼ਾਕ ਕਰਦੀ, ਮੀਟਿੰਗ ਦੇ ਦਿੰਦੀ, ਜਦੋਂ ਧਰਨਾ ਲਾਉਂਦੇ ਉਹ ਤੋਂ ਬਾਅਦ ਫੇਰ ਮੁੱਕਰ ਜਾਂਦੇ ਆ। ਪਰ ਅਸੀਂ ਹੁਣ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਹੁਣ ਤਿਆਰ ਹੋ ਜਾਓ, ਜਿੱਦਾਂ ਦੂਜੀਆਂ ਸਰਕਾਰਾਂ ਦੇ ਹਾਲਾਤ ਹੋਏ ਆ ਤੁਹਾਡੇ ਵੀ ਉਹੀ ਹਾਲ ਹੋਣੇ ਆ। ਗਿਆਰਾਂ ਮਾਰਚ ਨੂੰ ਅਸੀਂ ਖੰਨੇ ਪਹੁੰਚ ਰਹੇ ਆ, ਤਕੜੇ ਹੋ ਜਾਓ। ਹੁਣ ਮੁਲਾਜ਼ਮ ਵੀ ਇੱਕ ਪਲੇਟਫਾਰਮ ਤੇ ਇਕੱਠੇ ਹੋ ਚੁੱਕੇ ਆ ਤੁਹਾਨੂੰ ਮੂੰਹ ਤੋੜ ਜਵਾਬ ਦੇਣ ਵਾਸਤੇ। ਆ ਦਿੱਲੀ ਦੇ ਹਾਲਾਤ ਦੇਖ ਲਓ, ਹੁਣ ਦਿੱਲੀ ਦੇ ਵਿੱਚ ਇਲੈਕਸ਼ਨ ਚੱਲ ਰਹੇ ਆ ਨਾ, ਅੱਜ ਹਾਲਾਤ ਦੇਖ ਲਓ ਦਿੱਲੀ, ਜਿਹੜੇ ਕਹਿੰਦੇ ਪੂਰੇ ਬਹੁਮਤ ਜਿੱਤਾਂਗੇ, ਬੀਜੇਪੀ ਉੱਥੇ ਅੱਗੇ ਚੱਲ ਰਹੀ ਹੈ। ਜੇ ਇਦਾਂ ਦੀਆਂ ਕਰਤੂਤਾਂ ਤੇ ਰਹੇ, ਨਹੀਂ ਮੁਲਾਜ਼ਮਾਂ ਦੇ ਜਿਹੜੇ ਹੱਕ ਨਹੀਂ ਦਿੱਤੇ, ਲੋਕਾਂ ਦੀ ਨਹੀਂ ਸੁਣਾਈ ਕਰੀ, ਤਾਂ ਇਹੀ ਹਾਲਾਤ ਆਉਣ ਵਾਲੇ ਟਾਈਮ 'ਚ ਤੁਹਾਡਾ ਪੰਜਾਬ ਦੇ ਵਿੱਚ ਵੀ ਹੋਣਾ। ਸੋ ਹੁਣ ਅਸੀਂ ਕੱਚੇ ਮੁਲਾਜ਼ਮਾਂ ਵੱਲੋਂ ਫੇਰ ਫਿਰ ਸਰਕਾਰ ਨੂੰ ਬੇਨਤੀ ਕਰਦੇ ਹਾਂ, ਜੇਕਰ ਤੁਸੀਂ ਸਾਡੇ ਮਸਲੇ ਹੱਲ ਕਰਨੇ ਆ ਤਾਂ ਕਰ ਦਿਓ, ਜੇ ਨਹੀਂ ਕਰਨੇ ਫਿਰ ਸੰਘਰਸ਼ ਦੇ ਜ਼ੋਰ ਨਾਲ ਅਸੀਂ ਕਾਲ ਦੇਵਾਂਗੇ।